ਓਕੇ ਬਈ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਸਾਰਿਆਂ ਨੇ ਕਾਫੀ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਸਟਾਰਟ ਕਰ ਰਹੇ ਹਾਂ ਘਰ ਤੋਂ, ਐਂਡ ਅੱਜ ਆਪਾਂ ਕਾਫੀ ਸਮਾਨ ਜਿਹੜਾ ਰਿਟਰਨ ਕਰਕੇ ਆਉਣਾ ਆ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਆ। ਅਸੀਂ ਲਿਆਂਦੀ ਸੀਗੀ Costco ਤੋਂ ਮੈਟਰਸ, ਠੀਕ ਹੈ, ਤੇ ਉਹ ਨਾ ਹਾਰਡ ਨਹੀਂ ਹੈਗੀ। ਅਸੀਂ ਗਿੱਝੇ ਹੋਏ ਆ ਵੀ ਹਾਰਡ ਮੈਟਰਸ ਤੇ ਪੈਣਾ, ਮੰਨ ਲਓ ਤੁਸੀਂ ਉਹਦੇ ਉੱਤੇ ਪੈਂਦੇ ਆ ਤਾਂ ਜਮਾਂ ਹੀ ਵਿੱਚ ਧੱਸ ਜਾਂਦੀ ਆ। ਸੋ ਅੱਜ ਉਹ ਅਸੀਂ ਮੋੜ ਕੇ ਆਉਣੀ ਆ। ਮੈਂ ਤੁਹਾਨੂੰ ਦਿਖਾਉਣਾ ਕਿ ਉਹ ਵਾਲੀ ਮੈਟਰਸ ਜਿਹੜੇ ਗੱਦੇ ਤੇ ਪੈਣਾ, ਮਤਲਬ ਕਿ ਹਾਰਡ ਗੱਦੇ ਤੇ ਪੈਣਾ ਗਿੱਝੇ ਹੋਏ ਨੇ, ਵੀ ਉਹ ਮੈਟਰਸ ਨਾ ਲੈਣ, ਕਿਉਂਕਿ ਉਹ ਡੱਬੇ ਦੇ ਵਿੱਚ ਬੰਦ ਆਉਂਦੀ ਆ ਤਾਂ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਕਿੱਦਾਂ ਦੀ ਮੈਟਰਸ ਆ, ਕਿੱਦਾਂ ਦੀ ਨਹੀਂ। ਸੋ ਅਸੀਂ ਵੀ ਇਸੇ ਭੁਲੇਖੇ ਦੇ ਵਿੱਚ ਲੈ ਆਏ ਸੀਗੇ ਕਿ ਹੋ ਸਕਦਾ ਕਿ ਹਾਰਡ ਹੋਵੇ, ਹਨਾ, ਬਟ ਉਹ ਨਹੀਂ ਸੀਗੀ, ਮੈਮਰੀ ਫੋਮ ਵਾਲੀ ਆ। ਬਟ ਮੈਮਰੀ ਫੋਮ ਦੇ ਵਿੱਚ ਵੀ ਮੀਡੀਅਮ ਫਰਮ ਤੇ ਹਾਰਡ ਮੈਟਰਸ ਆ ਜਾਂ ਕਿੱਦਾਂ। ਸੋ ਤੁਸੀਂ ਵੀ ਇਹ ਕਰਿਓ, ਮੈਂ ਤੁਹਾਨੂੰ ਦਿਖਾ ਦਿੰਦਾ ਕਿਹੜਾ ਬ੍ਰਾਂਡ ਆ, ਕੀ ਆ। ਸੋ ਜਿਨ੍ਹਾਂ ਲਈ ਉਹ ਵਰਕਆਊਟ ਕਰਦੀ, ਜਿਨ੍ਹਾਂ ਨੂੰ ਨਹੀਂ ਪ੍ਰੋਬਲਮ ਹੈਗੀ ਵੀ ਸੌਫਟ ਆ ਮੈਟਰਸ ਜਾਂ ਕਿੱਦਾਂ, ਉਹ ਵਰਤ ਲੈਣ। ਜਿਨ੍ਹਾਂ ਨੂੰ ਹੈਗਾ ਕਿ ਬਈ ਹਾਰਡ ਮੈਟਰਸ ਤੇ ਪੈਣਾ ਗਿੱਝੇ ਹੋਏ ਆ, ਉਹ ਮੈਟਰਸ ਨੂੰ ਨਾ ਲੈਣ। ਓਕੇ ਵੀ ਹੁਣ ਮੈਂ ਤੁਹਾਨੂੰ ਮੈਟਰਸ ਦਿਖਾਉਣ ਲੱਗਿਆ ਕਿਹੜੇ ਕੰਪਨੀ ਦੀ ਆ। Costco ਤੋਂ ਲਿਆਂਦੀ ਸੀਗੀ। ਆਹ ਮੈਟਰਸ ਆ, ਗੋਸਟ ਬੈੱਡ ਕਰਕੇ ਇਹਦਾ ਨਾਂ ਆ। ਕੰਪਨੀ ਦੇ ਹਿਸਾਬ ਦੇ ਨਾਲ ਵੀ ਇਹ ਨਾ ਤਾਂ ਬਾਹਲੀ ਹਾਰਡ ਆ, ਨਾ ਤਾਂ ਬਾਹਲੀ ਸੌਫਟ ਆ, ਬਟ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਗੋਸਟ ਬੈੱਡ ਕੰਪਨੀ ਦੀ ਆ ਤੇ Costco ਤੋਂ ਲਿਆਂਦੀ ਸੀਗੀ। ਕੁਈਨ ਮੈਟਰਸ ਆ ਇਹ, ਠੀਕ ਹੈ ਜੀ। ਆਹ ਤੁਹਾਨੂੰ ਦਿਖਾਉਣਾ ਵੀ ਇੱਥੋਂ ਨਾ ਜਿਵੇਂ ਬੈਠੇ ਆ, ਹਲੇ ਤਾਂ ਘੱਟ ਹੋ ਰਹੀ ਆ, ਠੀਕ ਹੈ।
ਬੈਠੇ ਬੈਠੇ ਬੱਚੇ ਖੁੱਭ ਜਾਈਦੇ।
ਮੈਂ ਇੱਥੇ ਮਾੜਾ ਪਿੱਛੇ ਹੋ ਕੇ ਬੈਠੋ
ਬਸ ਇੱਥੇ ਠੀਕ ਹੈ, ਆ ਵੀ ਐਂ ਵਿੱਚੇ ਵੜ ਜਾਈਦਾ ਵੀ ਜਿਹਦੇ ਨਾਲ ਆਪਾਂ ਨੂੰ ਬੈਕ ਪੇਨ ਹੋ ਸਕਦੀ ਹੈ।
ਵੀ ਜਮਾਂ ਹੀ ਮਤਲਬ ਹੈਗੀ ਤਾਂ। ਆਹ ਦੇਖੋ ਵੀ ਇੱਥੇ ਤਾਂ ਕਾਫੀ ਲਾਈਕ ਮੋਟੀ ਤਾਂ ਕਾਫੀ ਆ, ਬਟ ਜਮਾਂ ਹੀ ਉਹ ਆ। ਮਾੜਾ ਜਿਹਾ ਹੁਣ ਤੁਸੀਂ ਇੱਥੇ ਕੋਨੇ ਤੇ ਆ ਕੇ ਬਹਿ ਕੇ ਦਿਖਾਇਆ ਮੈਂ, 2 ਮਿੰਟ ਤੁਸੀਂ ਇੱਥੇ ਬੈਠੇ ਰਹੋਗੇ ਤਾਂ ਜਮਾਂ ਹੀ ਨਾ ਵਿੱਚ ਬੰਦਾ ਵਿੱਚ ਹੀ ਖੁੱਭ ਜਾਂਦਾ ਆ।
ਪਿਚਕ ਜਾਂਦੀ ਹੈ।
ਸੋ ਜਿਹੜੇ ਹਾਰਡ ਮੈਟਰਸ ਤੇ ਪੈਣਾ ਗਿੱਝੇ ਹੋਏ ਨੇ, ਉਹਨਾਂ ਲਈ ਫੁੱਲੀ ਨੋ ਆ, ਇਸ ਮੈਟਰਸ ਨੂੰ ਨਹੀਂ ਲੈਣਾ ਚਾਹੀਦਾ ਉਹਨਾਂ ਨੂੰ। ਸੋ ਮੈਨੂੰ ਇਹ ਸੀਗਾ ਕਿ ਇੱਕ ਵਾਰ ਮੈਂ ਤੁਹਾਨੂੰ ਦੱਸਦਾ। ਓਕੇ ਬਈ, ਪੈਕਿੰਗ ਜਿਹੜੀ ਕਰਨੀ ਸੀ ਰਿਟਰਨ ਵਾਲੇ ਸਮਾਨ ਦੀ, ਸਾਰੀ ਪੈਕਿੰਗ ਡਨ ਕਰਤੀ ਆ। ਯੂ ਹਾਲ ਮੈਂ ਲੈ ਆਂਦਾ ਸੀਗਾ, ਯੂ ਹਾਲ ਦੇ ਵਿੱਚ ਸਾਰਾ ਸਮਾਨ ਲੋਡ ਵੀ ਕਰਤਾ। ਹੁਣ ਦੇਖਦੇ ਆ ਕਿਹੜਾ ਸਮਾਨ ਰਿਟਰਨ ਹੁੰਦਾ, ਕੁਝ ਰਿਟਰਨ ਨਹੀਂ ਕਰਦੇ ਜਾਂ ਕਿਵੇਂ ਕੀ ਸੀਨ ਰਹਿੰਦਾ ਆ। ਇਹ ਬੀਬੀ ਨੇ ਕਾਲੀਆਂ ਐਨਕਾਂ ਉਹਦੀਆਂ ਲਾ ਲਈਆਂ, ਨਾਲ ਫੜ ਲਿਆ ਕੱਪ ਤੇ ਯੂ ਹਾਲ ਦੇ ਟਰੱਕ 'ਚ ਅਸੀਂ ਬੈਠੇ ਆ। ਚਲੋ ਓਕੇ ਜੀ, ਚੱਲਦੇ ਆ ਫਿਰ, ਦੇਖਦੇ ਆ ਕੀ ਸੀਨ ਰਹਿੰਦਾ। ਓਕੇ ਵੀ ਅਸੀਂ ਹੁਣ ਪਹਿਲਾਂ ਵਾਲਮਾਰਟ ਤਾਂ ਪਹੁੰਚ ਗਏ ਆ, ਐਂਡ ਉੱਥੋਂ ਦੇ ਇੱਕ EMPLOYEE ਸਾਡੀ ਕਾਫੀ ਹੈਲਪ ਕਰ ਰਿਹਾ ਆ ਸਮਾਨ ਲੈ ਕੇ ਜਾਣ ਲਈ। ਉਹ ਦੇਖੋ, ਸੋ ਦੇਖਦੇ ਆ ਰਿਸੈਪਸ਼ਨ, ਸੌਰੀ, ਕਸਟਮਰ ਸਰਵਿਸ ਤੇ ਜਾ ਕੇ ਰਿਟਰਨ ਕਰਦੇ ਆ, ਕੀ ਕਹਿੰਦੇ, ਕੀ ਗੱਲਬਾਤ ਹੈ। This yours?
Checking.
All right, this one is mine.
Yep, same one.
ਠੀਕ। ਓਕੇ ਜੀ, ਵਾਲਮਾਰਟ ਵਾਲਾ ਸਾਰਾ ਸਮਾਨ ਜਿਹੜਾ ਰਿਟਰਨ ਕਰਨ ਵਾਲਾ ਸੀ, ਰਿਟਰਨ ਹੋ ਗਿਆ। ਉਹ ਤੁਹਾਡੀ ਦੀ ਬਾਏ।
ਲਓ ਵੀ, Costco ਪਹੁੰਚ ਗਏ ਸੀ, ਚੱਲੇ ਸਮਾਨ ਰਿਟਰਨ ਕਰਨਾ। ਦੇਖ ਲਓ ਸਮਾਨ ਕਿਹੜਾ ਕਿਹੜਾ ਆ। ਆ ਟੀਵੀ ਆ, ਆ ਮੈਟਰਸ ਦਾ ਬਾਕਸ ਆ, ਉਹ ਫੈਨ ਆ, ਆ ਜਾਇਜ਼ਾ। ਓਕੇ ਬਾਈ ਜੀ, ਸਾਰਾ ਕੁਝ ਆਪਾਂ ਰਿਟਰਨ ਕਰਤਾ ਸਮਾਨ, A to Z ਜਿੰਨਾ ਵੀ ਲਿਆਂਦਾ ਸੀਗਾ ਸਾਰਾ ਸਮਾਨ ਰਿਟਰਨ ਕਰਤਾ। ਰਿਟਰਨ ਹੋ ਵੀ ਗਿਆ। ਮੇਜਰ ਰੀਜ਼ਨ ਕੀ ਸੀ ਰਿਟਰਨ ਤਾਂ ਹੋ ਗਿਆ? Because ਜਿਹੜੀ ਉਹਦੀ ਰਿਟਰਨ ਪਾਲਿਸੀ ਦੇ ਜਿੰਨੇ ਵੀ ਦਿਨ ਦਿੱਤੇ ਹੁੰਦੇ ਆ, I think Costco ਦੇ 90 ਦਿਨ ਹੁੰਦੇ ਆ ਤੇ ਵਾਲਮਾਰਟ ਦੇ 30 ਦਿਨ ਹੁੰਦੇ, ਕੁਛ ਇਦਾਂ ਦਾ ਹਿਸਾਬ ਹੁੰਦਾ ਆ। ਉਹ ਸਾਰਾ ਜਿਹੜਾ ਕਰਨ ਵਾਲੇ ਰਿਟਰਨ, ਸਾਰਾ ਰਿਟਰਨ ਕਰਤਾ ਸੀਗਾ। ਹੁਣ ਇੱਥੋਂ ਜਿਹੜੀ ਮੈਟਰਸ ਜਿਹੜੀ ਵਧੀਆ ਵਾਲੀ ਆ, ਉਹ ਲੈ ਕੇ ਜਾਂਦੇ ਆ। ਉਹ ਹੁਣ ਆਪਾਂ ਘਰੇ ਆ ਗਏ ਸੀਗੇ, ਵੈਸੇ ਆ ਤਾਂ ਕਾਫੀ ਟਾਈਮ ਤੇ ਗਏ ਸੀਗੇ ਬਾਹਰ। ਹੁਣ ਇਸ ਟਾਈਮ ਰਾਤ ਹੋ ਰਹੀ ਆ। ਰੀਜ਼ਨ ਕੀ ਸੀਗਾ ਕਿ ਅਸੀਂ ਵੀਡੀਓ ਕੰਟੀਨਿਊ ਨਹੀਂ ਕਰ ਪਾਏ? ਐਕਚੁਅਲੀ ਫੋਨ ਦੀ ਬੈਟਰੀ ਡੈੱਡ ਹੋ ਗਈ ਸੀਗੀ ਤੇ ਮੈਂ ਹੁਣ ਵੀ ਫੋਨ ਤੋਂ ਰਿਕਾਰਡ ਨਹੀਂ ਕਰ ਰਿਹਾ। ਤੇ ਅਸੀਂ ਨਿਊ ਮੈਟਰਸ ਲੈ ਆਂਦੀ ਆ ਐਂਡ ਉਹ ਸੀਲੀ ਦੀ ਆ, ਤੇ ਮੈਂ ਉਹਦੀ ਇੱਕ ਪਿਕਚਰ ਸਕਰੀਨ ਤੇ ਕਿਤੇ ਵੀ ਅਟੈਚ ਕਰ ਦੂੰ। ਤੇ ਉਹਦੇ ਨਾਲ ਸਾਨੂੰ ਲੈਣਾ ਪਿਆ ਸੀਗਾ ਸਪਰਿੰਗ ਬਾਕਸ, ਜੋ ਕਿ ਪਹਿਲਾਂ ਮੈਟਰਸ ਥੱਲੇ ਆਉਂਦਾ, ਮਤਲਬ ਕਿ ਉਹ ਲਾਈਕ ਥੋੜਾ ਜਿਹਾ ਉੱਚਾ ਹੋ ਜਾਂਦਾ ਉਹਦੇ ਨਾਲ ਬੈੱਡ, ਤੇ ਉੱਤੇ ਆਪਣੀ ਮੈਟਰਸ ਆ ਜਾਂਦੀ ਆ। ਤੇ ਇਹ ਵਾਲੀ ਮੈਟਰਸ ਕਾਫੀ ਵਧੀਆ ਕੰਪੈਰੀਟਿਵ ਟੂ ਦਾ ਜਿਹੜਾ ਗੋਸਟ ਬੈੱਡ ਵਾਲੀ ਮੈਟਰਸ ਸੀਗੀ, ਕਿਉਂਕਿ ਇਹ ਉਹਦੇ ਨਾਲੋਂ ਕਾਫੀ ਹਾਰਡ ਆ, ਨਾਟ ਕਿ ਮਤਲਬ ਮੀਡੀਅਮ ਟੂ ਹਾਰਡ ਦੇ ਵਿੱਚ ਵਿੱਚ ਆ। ਉੱਦਾਂ ਵੀ ਲੌਂਗ ਟਰਮ ਦੇ ਵਿੱਚ ਹਾਰਡ ਮੈਟਰਸ ਜਿਹੜੀ ਹੁੰਦੀ ਹੈ, ਉਹ ਕਾਫੀ ਵਧੀਆ ਰਹਿੰਦੀ ਹੈ, ਕਿਉਂਕਿ ਜਿਹੜੀ ਹਿਊਮਨ ਬਾਡੀ ਦੀ ਸ਼ੇਪ ਆ, ਉਹਦੇ ਹਿਸਾਬ ਦੇ ਨਾਲ ਹਾਰਡ ਮੈਟਰਸ ਉਹ ਬਾਡੀ ਦੀ ਸ਼ੇਪ ਨੂੰ ਮੇਨਟੇਨ ਰੱਖਦੀ ਹੈ ਐਂਡ ਉਹਨੂੰ ਸਪੋਰਟ ਵੀ ਕਰਦੀ। ਤਾਂ ਕਰਕੇ ਲੌਂਗ ਟਰਮ ਦੇ ਵਿੱਚ ਹਾਰਡ ਮੈਟਰਸਸ ਜ਼ਿਆਦਾ ਵਧੀਆ ਰਹਿੰਦੀਆਂ ਨੇ। ਸੋ ਮੈਨੂੰ ਲੱਗਿਆ ਕਿ ਇਹ ਇਨਫੋਰਮੇਸ਼ਨ ਦੇਣੀ ਜ਼ਰੂਰੀ ਸੀ। ਹੋ ਸਕਦਾ ਕਿ ਸਾਡੇ ਵਰਗਾ ਕੋਈ ਜਿਹਨੂੰ ਨਾ ਪਤਾ ਹੋਵੇ ਵੀ ਬਈ ਡੱਬਾ ਦੇਖ ਕੇ ਲੈ ਆਵੇ, ਤੇ ਇਹ ਓਪਰਚੁਨਿਟੀ ਆਪਣੇ ਕੋਲ ਨਾ ਹੋਵੇ ਵੀ ਆਪਾਂ ਉਹਨੂੰ ਐਕਚੁਅਲ ਦੇ ਵਿੱਚ ਫੀਲ ਕਰਕੇ ਦੇਖ ਸਕੀਏ ਜਾਂ ਟੱਚ ਕਰਕੇ ਦੇਖ ਸਕੀਏ ਹਨਾ ਮੈਟਰਸ ਨੂੰ। ਜਿਹਨੂੰ ਇਹ ਆ ਕਿ ਜ਼ਿਆਦਾ ਪੋਲੀ ਜੀ ਮੈਟਰਸ ਨਹੀਂ ਲੈਣੀ ਹੈਗੀ, ਥੋੜੀ ਹਾਰਡ ਮੈਟਰਸ ਲੈਣੀ ਆ, ਕਿਤੇ ਉਹ ਸਾਡੇ ਵਾਂਗੂ ਭੁਲੇਖੇ ਦੇ ਵਿੱਚ ਦੂਜੀ ਮੈਟਰਸ ਹੀ ਨਾ ਚੱਕ ਲਿਆਵੇ। ਤਾਂ ਮੈਨੂੰ ਇਹ ਸੀਗਾ ਕਿ ਜਿੰਨੀ ਕੁ ਇਨਫੋਰਮੇਸ਼ਨ ਆਪਣੇ ਕੋਲ ਹੈਗੀ ਜਾਂ ਜਿੱਦਾਂ ਦਾ ਵੀ ਐਕਸਪੀਰੀਅੰਸ ਹੋਇਆ, ਪਰ ਨਾਲ ਦੀ ਨਾਲ ਜਿੰਨੀ ਮੇਰੇ ਕੋਲ ਇਨਫੋਰਮੇਸ਼ਨ ਹੈਗੀ ਤੇ ਜੇ ਉਸ ਇਨਫੋਰਮੇਸ਼ਨ ਤੋਂ ਕੋਈ ਨਾ ਕੋਈ ਬੈਨੀਫਿਟ ਕਰ ਸਕਦਾ ਤਾਂ ਕਿਉਂ ਨਹੀਂ ਹਨਾ ਇਨਫੋਰਮੇਸ਼ਨ ਸ਼ੇਅਰ ਕਰਨੀ ਚਾਹੀਦੀ। ਐਕਸਪੀਰੀਅੰਸ ਸਟਾਫ ਦੇ ਨਾਲ ਕਾਫੀ ਵਧੀਆ ਵਧੀਆ ਰਿਹਾ, Costco ਦੇ ਸਟਾਫ ਦੇ ਨਾਲ ਵੀ ਤੇ ਵਾਲਮਾਰਟ ਦੇ ਸਟਾਫ ਦੇ ਨਾਲ ਵੀ। ਤਾਂ ਓਕੇ ਜੀ, ਫਿਰ ਆਹ ਸਾਰੀ ਇਨਫੋਰਮੇਸ਼ਨ I hope ਕਿ ਜਿਹਦੇ ਤੱਕ ਵੀ ਪਹੁੰਚ ਸਕਦੀ ਹੈ ਉਹਦੇ ਤੱਕ ਪਹੁੰਚੇ। ਜਿਹਨੂੰ ਲੋੜ ਹੈਗੀ ਹੈ ਇਨਫੋਰਮੇਸ਼ਨ ਦੀ, ਉਹ ਜ਼ਰੂਰ ਸੁਣੇ ਇਹ ਵੀਡੀਓ ਨੂੰ, ਤੇ I hope ਕਿ ਵੱਧ ਤੋਂ ਵੱਧ ਲੋਕ ਇਸ ਚੀਜ਼ ਤੋਂ ਬੈਨੀਫਿਟ ਲੈ ਸਕਣ। ਸੋ ਹੁਣ ਰਾਤ ਕਾਫੀ ਜ਼ਿਆਦਾ ਹੋ ਗਈ ਆ, 10:15 ਹੋ ਗਿਆ ਰਾਤ ਦੇ, ਤੇ ਬਸ ਹੁਣ ਪੈਣ ਦੀ ਤਿਆਰੀ ਆ। ਓਕੇ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ। ਓਕੇ ਜੀ, ਬਾਏ ਬਾਏ।